ਦੇਖੋ, ਗੱਲ ਇਹ ਹੈ ਕਿ ਮੈਂ ਇਸ ਪਵਿੱਤਰ ਜਿਹੜਾ ਸਮੇਂ ਤੇ ਕੋਈ ਬਹੁਤੀ ਆਲੋਚਨਾ ਵਾਲੇ ਪਾਸੇ ਤਾਂ ਨਹੀਂ ਪੈਣਾ ਚਾਹੀਦਾ, ਪਰ ਜੋ ਕੁਝ ਹੋ ਰਿਹਾ ਹੈ, ਇਹ ਸਾਰਾ ਕੁਝ ਅਵੋਇਡ ਕੀਤਾ ਜਾ ਸਕਦਾ, ਕਿਉਂਕਿ ਗੁਰੂਆਂ ਸਾਹਿਬ ਗੁਰੂ ਸਾਹਿਬ ਨੇ ਧਰਮਾਂ ਤੋਂ ਉੱਪਰ ਉੱਠ ਕੇ ਜਿਹੜਾ ਇਕੱਠੇ ਕੀਤਾ ਸੀਗਾ। ਸਰਕਾਰਾਂ ਦੇ ਆਪਣੇ ਫਰਜ਼ ਨੇ, ਸਰਕਾਰਾਂ ਦੀ ਬਹੁਤ ਵੱਡੀ ਲੋੜ ਹੁੰਦੀ ਹੈ ਇਹੋ ਜਿਹੇ ਸਮਾਗਮਾਂ 'ਚ, ਲੇਕਿਨ ਇੱਕ ਸੀਮਾ ਵੀ ਹੁੰਦੀ ਹੈ, ਕਿਉਂਕਿ ਧਰਮ ਦਾ ਜਿਹੜਾ ਖੇਤਰ ਹੈ ਉਹ ਆਪਣਾ ਇੱਕ ਅਲੱਗ ਖੇਤਰ ਹੈ। ਔਰ ਸਾਡੀ ਕੌਮ ਨੂੰ ਤਾਂ ਮਾਣ ਹੈ ਕਿ ਸਾਡੇ ਸੱਠ ਲੱਖ ਸਿੱਖ ਵੋਟਾਂ ਪਾ ਕੇ ਤੇ ਆਪਣੀ ਸਰਮੌਰ ਸੰਸਥਾ Shiromani Gurdwara Parbandhak Committee ਨੂੰ ਚੁਣਦੇ ਆ। ਸਾਡੀ ਸਾਰੀ ਕੌਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਦੇ ਹੇਠ ਜਿਹੜੀ ਆ ਇਕੱਠੀ ਹੈ, ਜਿਹੜਾ ਕਿ ਇਹ ਪ੍ਰਬੰਧ ਸਾਰੇ ਧਰਮਾਂ ਵਿੱਚ ਨਹੀਂ ਹੈ। ਹਰ ਧਰਮ ਆਪਣੇ ਮੁਤਾਬਕ ਚੱਲ ਰਿਹਾ, ਕਿਸੇ ਦੀ ਕੋਈ ਆਲੋਚਨਾ ਨਹੀਂ ਹੈ। ਲੇਕਿਨ ਸਾਨੂੰ ਕੁਝ ਨਿਵੇਕਲੀਆਂ ਚੀਜ਼ਾਂ ਸਾਡੇ ਕੋਲ ਆ ਕਿ ਸਾਡੇ ਜਿੰਨੇ ਸਮਾਗਮ ਹੁੰਦੇ ਆ, ਜੋ Shiromani Gurdwara Parbandhak Committee ਤੈਅ ਕਰਦੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਹੇਠ ਹੁੰਦੇ ਆ, ਤੇ ਉਹਦੇ 'ਚ ਸਰਕਾਰਾਂ ਦਾ ਫਰਜ਼ ਹੁੰਦਾ ਕਿ ਸ਼੍ਰੋਮਣੀ ਕਮੇਟੀ ਨਾਲ ਤਾਲਮੇਲ ਰੱਖਣ, ਸਾਨੂੰ ਦੱਸੋ ਕਿ ਅਸੀਂ ਇਹਨਾਂ ਸਮਾਗਮਾਂ ਦੇ ਵਿੱਚ ਤੁਹਾਡਾ ਕੀ ਸਾਥ ਦੇ ਸਕਦੇ ਹਾਂ। ਸੰਗਤ ਨੇ ਆਉਣਾ, ਉਹਦੇ ਟ੍ਰੈਫਿਕ ਦੇ ਪ੍ਰਬੰਧ, ਸੜਕਾਂ ਦੇ ਪ੍ਰਬੰਧ, ਪੀਣ ਵਾਲੇ ਪਾਣੀ ਦੇ ਪ੍ਰਬੰਧ, ਸਫਾਈ ਦੇ ਪ੍ਰਬੰਧ, ਬਹੁਤ ਕੰਮ ਸਰਕਾਰਾਂ ਨੇ ਸਹਿਯੋਗ ਕਰਨਾ ਹੁੰਦਾ, ਸੁਰੱਖਿਆ ਦੇ ਪ੍ਰਬੰਧ। ਪਰ ਐ ਨਹੀਂ ਹੁੰਦਾ ਕਿ ਸਰਕਾਰ ਇਸ ਤਰ੍ਹਾਂ ਮਹਿਸੂਸ ਕਰੇ ਕਿ ਅਸੀਂ ਤੁਹਾਡੇ ਸਮਾਗਮਾਂ ਦੇ ਉੱਤੇ ਹੀ ਕਬਜ਼ਾ ਕਰਨਾ, ਫਿਰ ਗਲਤੀਆਂ ਹੋ ਰਹੀਆਂ, ਇੱਕ ਤੋਂ ਬਾਅਦ ਦੂਜੀ ਵੱਡੇ ਬਲੰਡਰ ਹੋ ਰਹੇ, ਕਿਉਂਕਿ ਮਰਿਆਦਾ ਦਾ ਉਸ ਲੈਵਲ ਦਾ ਗਿਆਨ ਨਹੀਂ ਹੁੰਦਾ ਕਿਸੇ ਨੂੰ। ਇਸ ਕਰਕੇ ਇਹ ਚੀਜ਼ਾਂ ਅਵੋਇਡੇਬਲ ਸੀਗੀਆਂ, ਪਰ ਚਲੋ ਉਹਨਾਂ ਦੀ ਮਰਜ਼ੀ ਹੈ। ਗੁਰੂ ਮਹਾਰਾਜ ਜਿਹੜੀ ਆ ਸੁੱਖ ਸ਼ਾਂਤੀ ਰੱਖਣ, ਵਧੀਆ ਸਮਾਗਮ ਜਿਹੜੇ ਆ ਉਹ ਭੁਗਤ ਜਾਣ। ਅਲਟੀਮੇਟਲੀ ਕਿਤੋਂ ਆ ਜੇ, ਕੋਈ ਲੈ ਕੇ ਆ ਜੇ, ਆਉਣਾ ਸਾਰਿਆਂ ਨੇ ਉੱਥੇ ਹੀ ਸੀਸਗੰਜ ਸਾਹਿਬ ਵੀ ਹੈ, ਭੋਰਾ ਸਾਹਿਬ ਵੀ ਹੈ ਤੇ ਤਖਤ ਸਾਹਿਬ ਤੇ ਹੀ ਹੈ। ਤੇ ਉੱਥੇ ਆ ਕੇ ਉਸੇ ਗੁਰੂ ਕਰਕੇ ਲੋਕੀ ਆਉਂਦੇ ਆ, ਨਾ ਕੋਈ ਮੇਰੇ ਕਰਕੇ ਆਉਣਾ, ਨਾ ਕੋਈ ਸਰਕਾਰ ਕਰਕੇ ਆਉਣਾ, ਆਉਣੇ ਤੇ ਗੁਰੂ ਤੇ ਗੁਰੂ ਦੇ ਸਿਧਾਂਤਾਂ ਕਰਕੇ ਆ। ਉਹ ਸੰਗਤ ਲੱਖਾਂ ਦੀ ਗਿਣਤੀ ਚ ਆਏਗੀ। ਇਹ ਸਾਨੂੰ ਜਿਹੜਾ ਸਾਰਿਆਂ ਨੂੰ ਰਲ ਕੇ ਤੇ ਸੰਗਤ ਦਾ ਸਵਾਗਤ ਕਿਵੇਂ ਕਰਨਾ ਉਹਦੇ ਬਾਰੇ ਸੋਚਣਾ ਚਾਹੀਦਾ।